ਗੁਰਾਇਆ ਤੇ ਫਿਲੌਰ ਵਿਚਕਾਰ ਮੁੱਖ ਮਾਰਗ ਤੇ ਦਿਨ ਚੜ੍ਹਦੇ ਹੀ ਵਾਪਰੇ ਸੜਕ ਹਾਦਸੇ ਵਿੱਚ ਇੱਕ ਵਿਅਕਤੀ ਦੇ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ। ਜ਼ਖਮੀ ਵਿਅਕਤੀ ਦੀ ਪਹਿਚਾਣ ਜਗਦੀਪ ਸ਼ਰਮਾ ਪੁੱਤਰ ਮਹਾਵੀਰ ਪ੍ਰਸਾਦ ਸ਼ਰਮਾ ਵਜੋਂ ਹੋਈ ਹੈ ਤੇ ਉਸਨੇ ਦੱਸਿਆ ਕਿ ਉਹ ਸਾਈਕਲ ਤੇ ਜਾ ਰਿਹਾ ਸੀ ਤਾਂ ਰਸਤੇ ਵਿੱਚ ਪਿੱਛੋਂ ਆ ਰਹੇ ਤੇਜ਼ ਰਫ਼ਤਾਰ ਮੋਟਰਸਾਈਕਲ ਚਾਲਕ ਨੇ ਉਸ ਦੇ ਸਾਈਕਲ ਵਿੱਚ ਟੱਕਰ ਮਾਰ ਦਿੱਤੀ, ਜਿਸ ਨਾਲ ਉਸ ਦਾ ਜਿੱਥੇ ਸਾਈਕਲ ਨੁਕਸਾਨਿਆ ਗਿਆ, ਉੱਥੇ ਹੀ ਉਸ ਦੇ ਵੀ ਸੱਟਾਂ ਵੱਜੀਆਂ। ਹਾਦਸੇ ਤੋਂ ਬਾਅਦ ਸੜਕ ਸੁਰੱਖਿਆ ਫੋਰਸ ਦੀ ਟੀਮ ਨੇ ਜ਼ਖਮੀ ਵਿਅਕਤੀ ਨੂੰ ਇਲਾਜ ਲਈ ਹਸਪਤਾਲ ਪਹੁੰਚਾਇਆ, ਜਿੱਥੇ ਕਿ ਉਹ ਜੇਰੇ ਇਲਾਜ ਹੈ। ਇਲਾਜ ਅਧੀਨ ਵਿਅਕਤੀ ਨੇ ਪੁਲਿਸ ਟੀਮ ਦਾ ਧੰਨਵਾਦ ਕੀਤਾ, ਜਿਨ੍ਹਾਂ ਦੀ ਕੋਸ਼ਿਸ਼ ਸਦਕਾ ਉਸ ਦਾ ਬਚਾਅ ਹੋਇਆ ਹੈ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
हाँ जी, राम राम जी। जलंधर पुलिस का बहुत बहुत धन्यवाद जी। अपने सड़क सुरक्षा जो बल है जलंधर का, उन्होंने मेरी इतनी मदद की। मतलब मैं तो गरीब बंदा हूँ जी, साइकिल से जा रहा था, एक्सीडेंट हो गया। उन्होंने मेरा इतने से रिएक्ट किया कि मैं इन्हीं का बच्चा हूँ। मतलब मेरा इन्होंने इतने अच्छे से वहीं पे ऑन the spot hotel पे ही ड्रेसिंग की, पट्टी की, चाय पिलाई। मैं इनका तहे दिल से धन्यवाद, मेरे पास शब्द नहीं है इनका धन्यवाद करने के लिए।
ਇਹ ਐਕਸੀਡੈਂਟ ਅੱਜ ਸਵੇਰੇ ਤਕਰੀਬਨ 6 ਕੁ ਵਜੇ ਐਕਸੀਡੈਂਟ ਹੋਇਆ ਜੀ। ਇਹ ਕੋਈ ਸਾਈਕਲ ਰਾਈਡਰ ਸੀਗਾ ਜੋ ਕਿ ਲੁਧਿਆਣੇ ਤੋਂ ਰਾਈਡਿੰਗ ਕਰਕੇ ਗੁਰਾਇਆ ਸਾਈਡ ਆ ਰਿਹਾ ਸੀਗਾ। ਇਹ ਜਦ ਫਿਲੌਰ ਕੁਸ਼ਟ ਆਸ਼ਰਮ ਦੇ ਕੋਲ ਆਇਆ ਤਾਂ ਇਹਨੂੰ ਅਚਨਚੇਤ ਪਾਣੀ ਦੀ ਪਿਆਸ ਲੱਗੀ, ਇਹਨੇ ਸਾਈਕਲ ਬਿਨਾਂ ਪਿੱਛੇ ਦੇਖੇ ਹੀ ਘੁਮਾ ਲਿਆ, ਜਿੱਥੋਂ ਪਿੱਛੋਂ ਆ ਰਹੀ ਬਾਈਕ ਇਹਦੇ ਵਿੱਚ ਟਕਰਾ ਗਈ, ਜਿਹਦੇ ਕਰਕੇ ਇਹਦੇ ਸੱਟਾਂ ਬਹੁਤ ਲੱਗ ਗਈਆਂ। ਤੇ ਅਸੀਂ ਡਿਊਰਿੰਗ ਪੈਟਰੋਲਿੰਗ ਅਸੀਂ ਇਹਨੂੰ ਦੇਖਿਆ ਜ਼ਖਮੀ ਨੂੰ, ਤੇ ਇਹਨੂੰ ਉੱਥੇ ਦੀ ਫਸਟ ਏਡ ਦਿੱਤੀ ਕੀਤੀ ਤੇ ਫਿਰ ਇਹਨੂੰ ਸਿਵਲ ਹਸਪਤਾਲ ਫਿਲੌਰ ਲੈ ਗਏ, ਜਿੱਥੇ ਉਹ ਇਲਾਜ ਅਧੀਨ ਹੈ। ਤੇ
ਸਰ, ਜਿਹੜਾ ਬਾਈਕ ਤੇ ਆ ਰਿਹਾ ਸੀ, ਉਹ ਕਿੱਥੋਂ ਕਿੱਥੇ ਜਾ ਰਿਹਾ ਸੀਗਾ?
ਉਹ ਵੀ ਪਿੱਛੋਂ ਫਿਲੌਰ ਤੋਂ ਗੁਰਾਇਆ ਆ ਰਿਹਾ ਸੀ, ਜਦ ਕਿ ਜਿਹਦੇ ਸੱਟਾਂ ਲੱਗੀਆਂ ਉਹਨੇ ਹੀ ਕਹਿ ਦਿੱਤਾ ਵੀ ਇਹਦੇ 'ਚ ਤੁਹਾਡੀ ਕੋਈ ਗਲਤੀ ਨਹੀਂ, ਇਹਦੇ 'ਚ ਮੇਰੀ ਗਲਤੀ, ਮੈਂ ਨਹੀਂ ਦੇਖਿਆ ਪਿੱਛੇ ਵਾਪਸ ਮੁੜਨ ਲੱਗੇ, ਇਸ ਕਰਕੇ ਤੁਸੀਂ ਜਾਓ। ਤੇ ਉਹਨਾਂ ਨੇ ਧੰਨਵਾਦ ਵੀ ਕੀਤਾ ਸੜਕ ਸੁਰੱਖਿਆ ਫੋਰਸ ਦਾ ਪਲੱਸ ਪੰਜਾਬ ਪੁਲਿਸ ਦਾ ਇਸ ਸ਼ਲਾਘਾ ਸੰਬੰਧੀ ਵੀ ਮੈਨੂੰ ਚਾਹ ਪਿਲਾਈ ਜਾਂ ਮੈਨੂੰ ਸਾਰਾ ਕੁਝ, ਮੈਨੂੰ ਫਸਟ ਏਡ ਦਿੱਤੀ ਔਰ ਮੈਨੂੰ ਇੱਥੇ ਤੱਕ ਪਹੁੰਚਾਇਆ, ਜਿਹਦਾ ਕਿ ਹੁਣ ਡਾਕਟਰ ਸਾਹਿਬ ਨੇ ਐਕਸਰੇ ਦੱਸਿਆ ਜੋ ਕਿ 9 ਵਜੇ ਦੇ ਕਰੀਬ ਉਹਨਾਂ ਦੇ ਐਕਸਰੇ ਹੋਣਗੇ।
Thank you sir.
Goraya ਤੇ ਫਿਲੌਰ ਵਿਚਕਾਰ ਮੁੱਖ ਮਾਰਗ ਤੇ ਦਿਨ ਚੜ੍ਹਦੇ ਹੀ ਵਾਪਰੇ ਸੜਕ ਹਾਦਸੇ ਵਿੱਚ ਇੱਕ ਵਿਅਕਤੀ ਦੇ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ। ਜ਼ਖਮੀ ਵਿਅਕਤੀ ਦੀ ਪਹਿਚਾਣ ਜਗਦੀਪ ਸ਼ਰਮਾ ਪੁੱਤਰ ਮਹਾਵੀਰ ਪ੍ਰਸਾਦ ਸ਼ਰਮਾ ਵਜੋਂ ਹੋਈ ਹੈ ਤੇ ਉਸਨੇ ਦੱਸਿਆ ਕਿ ਉਹ ਸਾਈਕਲ ਤੇ ਜਾ ਰਿਹਾ ਸੀ ਤਾਂ ਰਸਤੇ ਵਿੱਚ ਪਿੱਛੋਂ ਆ ਰਹੇ ਤੇਜ਼ ਰਫ਼ਤਾਰ ਮੋਟਰਸਾਈਕਲ ਚਾਲਕ ਨੇ ਉਸ ਦੇ ਸਾਈਕਲ ਵਿੱਚ ਟੱਕਰ ਮਾਰ ਦਿੱਤੀ, ਜਿਸ ਨਾਲ ਉਸ ਦਾ ਜਿੱਥੇ ਸਾਈਕਲ ਨੁਕਸਾਨਿਆ ਗਿਆ, ਉੱਥੇ ਹੀ ਉਸ ਦੇ ਵੀ ਸੱਟਾਂ ਵੱਜੀਆਂ। ਹਾਦਸੇ ਤੋਂ ਬਾਅਦ ਸੜਕ ਸੁਰੱਖਿਆ ਫੋਰਸ ਦੀ ਟੀਮ ਨੇ ਜ਼ਖਮੀ ਵਿਅਕਤੀ ਨੂੰ ਇਲਾਜ ਲਈ ਹਸਪਤਾਲ ਪਹੁੰਚਾਇਆ, ਜਿੱਥੇ ਕਿ ਉਹ ਜੇਰੇ ਇਲਾਜ ਹੈ। ਇਲਾਜ ਅਧੀਨ ਵਿਅਕਤੀ ਨੇ ਪੁਲਿਸ ਟੀਮ ਦਾ ਧੰਨਵਾਦ ਕੀਤਾ, ਜਿਨ੍ਹਾਂ ਦੀ ਕੋਸ਼ਿਸ਼ ਸਦਕਾ ਉਸ ਦਾ ਬਚਾਅ ਹੋਇਆ ਹੈ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।